ਅੱਜ ਬਣਾਵਾਂਗੇ ਗਾਜਰਾਂ ਤੇ ਗੁੜ ਵਾਲੇ ਚੌਲ। ਇਹ ਚੌਲ ਬਣਾਉਣ ਲਈ ਇੱਕ ਕੌਲੀ ਚੌਲ, ਇੱਕ ਕੌਲੀ ਗੁੜ ਤੇ ਦੋ ਕੌਲੀਆਂ ਗਾਜਰਾਂ ਕੱਦੂਕਸ਼ ਕਰਕੇ ਲੈਣੀਆਂ ਨੇ। ਸਭ ਤੋਂ ਪਹਿਲਾਂ ਚੌਲਾਂ ਨੂੰ ਧੋ ਕੇ ਭਿਉਂ ਕੇ ਰੱਖ ਲੈਣਾ।
ਹੁਣ ਗੁੜ ਵਿੱਚ।
ਪਾਣੀ ਪਾ ਕੇ ਇਹਨੂੰ ਰਿੱਝਣ ਲਈ ਰੱਖ ਦਿਆਂਗੇ ਤੇ ਇਹ ਪਾਣੀ ਆਪਾਂ ਇੱਕ ਕੌਲੀ ਚੌਲਾਂ ਦੇ ਹਿਸਾਬ ਨਾਲ ਢਾਈ ਕੌਲੀਆਂ ਪਾਣੀ ਦੀਆਂ ਲਈਆਂ ਨੇ। ਤੇ ਹੁਣ ਦੇਸੀ ਘਿਓ ਕੜਾਹੀ ਵਿੱਚ ਪਾ ਕੇ ਇਹਦੇ ਵਿੱਚ ਸੌਂਫ, ਛੋਟੀ ਇਲਾਇਚੀ ਤੇ ਲੌਂਗ ਪਾ ਦਿੱਤੇ ਨੇ, ਨਾਲ ਹੀ ਸਾਰੇ ਡਰਾਈ ਫਰੂਟਸ ਪਾ ਦਿੱਤੇ ਨੇ ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਗਾਜਰਾਂ। ਤਿੰਨ ਚਾਰ ਮਿੰਟ ਲਈ ਗਾਜਰਾਂ ਨੂੰ ਭੁੰਨ ਲੈਣਾ ਤੇ ਨਾਲ ਹੀ ਜਿਹੜਾ ਪਾਣੀ ਹੈ ਗੁੜ ਵਾਲਾ ਉਹ ਵੀ ਉਬਲ ਗਿਆ। ਗਾਜਰਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਚੌਲ ਪਾ ਦਿਆਂਗੇ ਤੇ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਗੁੜ ਵਾਲਾ ਪਾਣੀ ਵੀ ਪਾ ਦਿਆਂਗੇ ਤੇ ਪਾਣੀ ਨੂੰ ਛਾਣ ਕੇ ਪਾਵਾਂਗੇ। ਹੁਣ ਢੱਕਣ ਦੇ ਕੇ ਪੰਜ ਮਿੰਟ ਦੇ ਲਈ ਫੁੱਲ ਗੈਸ ਉੱਤੇ ਆਪਾਂ ਇਹਨੂੰ ਪਕਾਉਣਾ ਤੇ ਉਸ ਤੋਂ ਬਾਅਦ ਗੈਸ ਨੂੰ ਬਿਲਕੁਲ ਲੋ ਕਰ ਦਿਆਂਗੇ ਤੇ ਵੀਹ ਤੋਂ ਪੱਚੀ ਮਿੰਟ ਲਈ ਇਹਨੂੰ ਢੱਕ ਕੇ ਪਕਾਉਂਦੇ ਰਵਾਂਗੇ ਤੇ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਪੰਦਰਾਂ ਵੀਹ ਮਿੰਟ ਲਈ ਇਹਨੂੰ ਦਮ ਵੀ ਦਿਆਂਗੇ ਤੇ ਚੌਲ ਖਾਣ ਲਈ ਰੈਡੀ ਹੋ ਜਾਂਦੇ ਨੇ। ਕਿਵੇਂ ਲੱਗੇ ਨੇ ਗਾਜਰਾਂ ਤੇ ਗੁੜ ਵਾਲੇ ਚੌਲ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਰੈਸਪੀਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।